ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੀ ਸੰਗਤ ਪਿੰਡ ਭਦੌੜ ਤੋਂ, ਜ਼ਿਲ੍ਹਾ ਬਰਨਾਲਾ ਤੋਂ ਆਏ ਸੀਗੇ। ਅਸੀਂ ਤਕਰੀਬਨ ਅੱਠ ਕੁ ਨੌ ਸਾਡੇ ਟਰੈਕਟਰ ਟਰਾਲੀਆਂ ਸੀਗੇ, ਜਿਹਦੇ ਵਿੱਚ ਤੂੜੀ, ਅਚਾਰ, ਪਸ਼ੂਆਂ ਨੂੰ ਪਾਉਣ ਵਾਲਾ ਆਟਾ, ਦਾਲਾਂ, ਪਾਣੀ, ਮਤਲਬ ਜੋ ਵੀ ਰਸੋਈ ਦਾ ਸਮਾਨ ਹੁੰਦਾ, ਬਲਕਿ ਸਾਰਾ ਹੀ ਸੀ। ਪਰ ਅਸੀਂ ਇੱਥੇ ਆਏ ਆਪਣੀ ਤਨੋਂ ਮਨੋਂ ਸੇਵਾ ਕਰਨ ਲਈ ਸੀਗੇ। ਪਰ ਜਦੋਂ ਅਸੀਂ ਇੱਥੇ ਆਏ, ਇਹ ਪਿੰਡ ਹੈਗੇ ਨੇ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਨੇ, ਅ- ਅਫਰੀਕ ਕੇ, ਉਸ ਤੋਂ ਬਾਅਦ ਮੱਲਾਂ ਵਾਲਾ ਤੇ ਏਦਾਂ ਕਰਕੇ ਕਈ ਪਿੰਡ ਆ, ਬੱਗੇ ਵਾਲਾ, ਤੇ ਇਹ ਕਈ ਪਿੰਡ ਨੇ ਜਿੱਥੇ ਅਸੀਂ ਮਤਲਬ ਵੀ ਇਹ ਰਾਹਤ ਸਮੱਗਰੀ ਲੈ ਕੇ ਆਏ ਸੀ।
ਬੱਗੇ ਵਾਲਾ।
ਪਰ ਜਦੋਂ ਅਸੀਂ ਇੱਥੇ ਆ ਕੇ ਦੇਖਿਆ, ਇੱਥੇ ਇਹਨਾਂ ਨੂੰ ਬਾਈ ਜੀ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਵੀ ਵੀਰ ਭਾਈ ਦੂਸਰੇ ਜ਼ਿਲ੍ਹਿਆਂ ਤੋਂ ਆਉਂਦੇ ਨੇ ਇੱਥੇ ਸੇਵਾ ਕਰਨ ਲਈ, ਇੱਥੇ ਬਾਈ ਜੀ ਤਕਰੀਬਨ ਜਿਹੜੇ ਘਰ ਮਤਲਬ ਦਰਿਆ ਦੇ ਵਿੱਚ ਪਾਣੀ ਦੇ ਵਿੱਚ ਆ ਚੁੱਕੇ ਆ, ਉਹਨਾਂ ਤੱਕ ਤਾਂ ਰਾਸ਼ਨ ਪਹੁੰਚਦਾ ਹੀ ਨਹੀਂ। ਚਲੋ ਜੇ ਉਹਨਾਂ ਤੱਕ ਥੋੜਾ ਬਹੁਤਾ ਪਹੁੰਚ ਵੀ ਜਾਂਦਾ, ਉਹਨਾਂ ਕੋਲੇ ਮਹੀਨੇ ਵੀਹ ਦਿਨ ਲਈ ਰਾਸ਼ਨ ਹੈ ਵੀ ਹੈਗਾ। ਪਰ ਅੱਜ ਦੀ ਘੜੀ ਇਹਨਾਂ ਨੂੰ ਬਾਈ ਜੀ ਜਿਹੜੇ ਦੂਜੇ ਲੋਕ ਨੇ, ਜਿਹੜੇ ਦਰਿਆ ਤੋਂ ਦੂਜੀ ਸਾਈਡ ਬੈਠੇ ਆ ਬੰਨ੍ਹ ਤੇ, ਉਹ ਬਾਈ ਜੀ ਆਪੋ ਆਪਣੇ ਘਰਾਂ ਦੇ ਵਿੱਚ ਸਮਾਨ ਚੱਕ ਕੇ ਲਈ ਜਾਂਦੇ ਆ ਤੇ ਸਟੋਰ ਕਰੀ ਜਾਂਦੇ ਆ।
ਜਮਾਖੋਰੀ ਹੋ ਰਹੀ ਹੈ।
ਜਮਾਖੋਰੀ ਹੋ ਰਹੀ ਹੈ, ਜਿਹੜੇ ਕਿ ਸਾਨੂੰ ਕੋਈ ਦੋ ਤਿੰਨ ਬੰਦਿਆਂ ਨੇ ਦੱਸਿਆ ਵੀ ਜਿਨ੍ਹਾਂ ਨੇ ਉੱਥੇ ਬੈਠਿਆਂ ਨੇ ਇੱਕ ਟੈਂਟ ਵਾਲਿਆਂ ਨੇ ਸੱਠ ਹਜ਼ਾਰ ਦਾ ਪਾਣੀ ਤੇ ਚਾਲੀ ਹਜ਼ਾਰ ਦੀ ਚਾਹ ਪੱਤੀ ਵੇਚੀ।
ਚਾਲੀ
ਤਾਂ ਇਹੀ ਵੀ ਸਾਡੀ ਬੇਨਤੀ ਆ, ਸਾਨੂੰ ਹੋਰ ਵੀ ਜ਼ਿਮੀਂਦਾਰਾਂ ਨੇ ਕਿਹਾ ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬ ਚੁੱਕੀਆਂ ਨੇ, ਮਤਲਬ ਫਸਲਾਂ ਮਰ ਚੁੱਕੀਆਂ ਨੇ, ਤਬਾਹ ਹੋ ਗਿਆ ਵਿਚਾਰਿਆਂ ਦਾ ਸਭ ਕੁਝ, ਉਹਨਾਂ ਦੀ ਬੇਨਤੀ ਆ ਵੀ ਇੱਥੇ ਵੀਹ ਦਿਨ ਪੱਚੀ ਦਿਨ ਕੋਈ ਵੀ ਵੀਰ ਭਾਈ ਰਾਹਤ ਸਮੱਗਰੀ ਨਾ ਲੈ ਕੇ ਆਵੇ, ਕਿਉਂਕਿ ਹੁਣ ਉਹਨਾਂ ਨੂੰ ਕੋਈ ਲੋੜ ਨਹੀਂ, ਵੀਹ ਪੱਚੀ ਦਿਨ ਦਾ ਰਾਸ਼ਨ ਪਾਣੀ ਉਹਨਾਂ ਕੋਲੇ ਹੈਗਾ। ਤੇ ਜਿਹੜੇ ਬੇਲੋੜੀ ਦੇ ਬੰਦੇ ਆ, ਉਹ ਉੱਥੋਂ ਚੱਕ ਚੱਕ ਕੇ ਸਮਾਨ ਲਈ ਜਾਂਦੇ ਆ। ਕੱਲ ਇੱਥੇ ਇਸ ਏਰੀਏ ਦੇ ਵਿੱਚ ਫਿਰੋਜ਼ਪੁਰ ਦੇ ਜਿਹੜੇ ਸੀ ਮੱਲਾਂ ਵਾਲਾ ਜਾਂ ਹੋਰ ਬੱਗੇ ਵਾਲਾ, ਇਦਾਂ ਕਰਕੇ ਪਿੰਡਾਂ ਦੇ ਵਿੱਚ ਅਫਰੀਰ ਕੇ ਇਦਾਂ ਕਰਕੇ ਇੱਕ ਪਿੰਡ ਆ, ਉੱਥੇ ਵੀ ਵੀ ਇਹ ਪਿੰਡਾਂ ਦੇ ਵਿੱਚ ਲੜਾਈ ਹੋਈ ਆ ਕੱਲ, ਰਾਸ਼ਨ ਨੂੰ ਲੈ ਕੇ ਲੜਾਈ ਹੋਈ ਆ।
ਬੱਗੇ ਵਾਲਾ, ਲੜਾਈ ਹੋਈ ਆ ਰਾਸ਼ਨ ਨੂੰ ਲੈ ਕੇ।
ਤਾਂ ਨਾਲੇ ਤਾਂ ਉਹਦੇ ਵਿੱਚ ਬਾਈ ਜੀ ਆਪਣੇ ਮਨਾਂ ਨੂੰ ਠੇਸ ਪਹੁੰਚਦੀ ਆ ਵੀ ਆਪਾਂ ਆਏ ਤਾਂ ਕਿਸ ਮਕਸਦ ਨੂੰ ਲੈ ਕੇ ਆ, ਕਿਸ ਪਰਪਜ਼ ਨੂੰ ਲੈ ਕੇ ਆਪਾਂ ਆਉਨੇ ਆ ਇੱਥੇ ਸ਼ਰਧਾ ਲਈ, ਇੱਥੇ ਆ ਕੇ ਲੋਕ ਹੱਥਾਂ ਚੋਂ ਖੋਹਣ ਲੱਗ ਜਾਂਦੇ ਆ। ਤਾਂ ਹੀ ਉਹ ਬੇਨਤੀ ਆ ਵੀ ਅੱਜ ਤੋਂ ਵੀਹ ਪੱਚੀ ਦਿਨਾਂ ਨੂੰ ਜਿਹੜੇ ਵੀ ਵੀਰ ਭਾਈਆਂ ਨੇ ਆਉਣਾ, ਉਹ ਵੀ ਕੋਈ ਰਾਹਤ ਸਮੱਗਰੀ ਨਾ ਲੈ ਕੇ ਆਉਣ। ਉਹਨਾਂ ਨੂੰ ਡੀਜ਼ਲ ਦੀ ਲੋੜ ਆ, ਇੱਥੇ ਬੀਜਾਂ ਦੀ ਲੋੜ ਆ, ਜਿਵੇਂ ਕਿ ਮੂਹਰੇ ਕਣਕ ਦਾ ਸੀਜ਼ਨ ਆਉਂਦਾ, ਡੀਏਪੀ ਦੀ ਲੋੜ ਆ, ਟਰੈਕਟਰ ਲੈ ਕੇ ਆਓ, ਇਹਨਾਂ ਦੀਆਂ ਜ਼ਮੀਨਾਂ ਪੱਧਰੀਆਂ ਵੀ ਕਰਨੀਆਂ ਨੇ। ਤਾਂ ਜੇ ਕਿਸੇ ਨੇ ਰਾਸ਼ਨ ਪਾਣੀ ਲੈ ਕੇ ਵੀ ਆਉਣਾ, ਉਹ ਵੀਹ ਪੱਚੀ ਦਿਨਾਂ ਤੋਂ ਬਾਅਦ ਆਵੇ।
ਜਿਹਨੇ ਵੀਹ ਪੱਚੀ ਦਿਨਾਂ ਤੋਂ ਬਾਅਦ ਵੀ ਆਉਣਾ, ਉਹ ਪਹਿਲਾਂ ਆਪਦਾ ਗੱਡੀ ਤੇ ਆ ਕੇ ਏਰੀਆ ਜ਼ਰੂਰ ਦੇਖ ਕੇ ਜਾਵੇ।
ਹਾਂ, ਉਹ ਆਪਦਾ ਜੋ ਏਰੀਆ ਉਹਦਾ ਮੁਆਇਨਾ ਜ਼ਰੂਰ ਕਰਕੇ ਜਾਵੇ ਵੀ ਕਿਹੜੇ ਏਰੀਏ ਦੇ ਵਿੱਚ ਕਿਸ ਚੀਜ਼ ਦੀ ਲੋੜ ਆ, ਵੀ ਪਾਣੀ ਉੱਤਰ ਗਿਆ ਜਾਂ ਉਸ ਸਥਿਤੀ ਦੇ ਵਿੱਚ ਹੀ ਆ।
ਹਲੋ,
ਤਾਂ ਇਹੀ ਸਾਡੀ ਬੇਨਤੀ ਆ ਵੀ ਕੋਈ ਵੀਰ ਭਾਈ ਹੁਣ ਨਾ ਆਇਓ ਵੀਹ ਪੱਚੀ ਦਿਨ। ਇਹ ਇਹਨਾਂ ਵੱਲੋਂ ਵੀ ਬੇਨਤੀ ਆ ਤੇ ਸਾਡੇ ਵੱਲੋਂ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।